ਦੱਸਣਾ ਚਾਹਣਾ ਹੈ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ ਗੈਂਗਸਟਰਾਂ ਦੇ ਖਿਲਾਫ ਡਰੱਗ ਦੇ ਖਿਲਾਫ ਲੜਾਈ ਲੜਨਾ ਉਹ ਸਹੀ ਮene ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ ਜਿਹਨੂੰ ਫੜਨਾ ਚਾਹੁੰਦੇ ਉਹਨੂੰ ਫੜ ਲੈਂਦੇ ਆ ਆ ਮਾਹੌਲ ਜਿਹੜਾ ਬਣ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ ਜਿਵੇਂ ਪਹਿਲੇ ਮਜੀਠਿਆ ਸਾਹਿਬ ਤੇ ਇਹਨਾਂ ਨੇ ਡਰੱਗਸ ਦਾ ਕੇਸ ਉਠਾ ਪਾਇਆ ਜਿੱਦੋਂ ਡਰੱਗਸ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ ਨਾਲ ਉਹਨਾਂ ਦੇ ਡਿਸਪਰਪੋਰਸ਼ਨਲ ਉਹ ਵੀ ਫਰਜੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ ਫਿਰ ਇਹਨਾਂ ਕੀ ਕਰਦੇ ਐ ਫਿਰ ਜਾਣ ਕੇ ਕੋਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ ਤਰੀਕਾ ਲੈ ਲੈ ਕੇ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ ਉਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਕਾਲੀ ਵਰਕਰਾਂ ਜੋਸ਼ ਆ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼ੋਮਨੀ ਕਾਲੀਦਲ ਨੇ ਇਹਨਾਂ ਦੀ ਗੜ ਚ ਜਾ ਕੇ ਇਹਨਾਂ ਨੂੰ ਪਜਾਇਆ ਹੈ ਤਾਂ ਹੁਣ ਕਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ ਹੁਣ ਜਿਹੜਾ ਇਹਨਾਂ ਨੇ ਸਰੂਪ ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ ਤੁਸੀਂ ਦੇਖ ਲਓ ਪਿਛਲੇ ਦਿਨ ਜਿਹੜੀ ਐਸਆਈਟੀ ਬਣਾਈ ਹੈ ਪਹਿਲੇ ਜਿਹੜੇ ਅਫਸਰ ਐਸਆਈਟੀ ਚ ਬਣਾਏ ਐ ਉਹ ਅਫਸਰ ਕੋਈ 6 ਮਹੀਨੇ ਜੇਲ੍ਹ ਕੱਟ ਕੇ ਆਏ ਕੋਈ ਸਸਪੈਂਡ ਹੋਏ ਕੋਈ ਕਰਾਪਟ ਉਹਨਾਂ ਅਫਸਰ ਚੁਣੇ ਐ ਉਹੀ ਅਫਸਰ ਵਿਕਰਮ ਉਹੀ ਅਫਸਰ ਪੁਰਾਣੇ ਇਹ ਤੇ ਤੇਆ ਕਹਿੰਦੇ ਆ ਆ ਇਹਨਾਂ ਦੇ ਹਿਟਮੈਨ ਨੇ ਜਿਨ੍ਹਾਂ ਦਾ ਨਿਸ਼ਾਨਾ ਹੈ ਕਿ ਇਹਨੂੰ ਵਰਤ ਕੇ ਦਿਨ ਰਾਤ ਉਹਨਾਂ ਨੂੰ ਆ ਅਫਸਰ ਉਹ ਹੈ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਕੋਈ ਜਾਇਜ਼ ਨਜਾਇਜ਼ ਨਹੀਂ ਦੇਖਣੀ ਜੋ ਕਹੀ ਜਾਊਂਗੇ ਅਸੀਂ ਕਰੀ ਜਾਵਾਂਗੇ ਹੁਣ ਉਹਨਾਂ ਨੇ ਆ ਸਰੂਪ ਮਹਾਰਾਜ ਗੁਰੂ ਮਹਾਰਾਜ ਦੇ ਸਰੂਪਾਂ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੇ ਹੁਣ ਇਹਨਾਂ ਦਾ ਨਿਸ਼ਾਨਾ ਹੋ ਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਫੜਨਾ ਹੈ ਤੁਸੀਂ ਦੇਖ ਲਓ ਕਿੰਨਿਆ ਕਾਨੂੰਨੀਆਂ ਧਜੀਆਂ ਉਡਾਈਆਂ ਹੁਣ ਐਸਆਈਟੀ ਜਿਹੜੀ ਸਰੂਪਾਂ ਦੀ ਇਨਵੈਸਟੀਗੇਸ਼ਨ ਵਾਸਤੇ ਬਣਾਈ ਹੈ ਤੁਸੀਂ ਦੇਖ ਲਓ ਉਹਨੂੰ ਬਹਾਨਾ ਲਾ ਕੇ ਉਹਦਾ ਕੰਮ ਕੀ ਹੈ ਕਿ ਜੀ ਅਸ਼ਵਨੀ ਅਨੇ ਸਵੇਟ ਸਿਰੇ ਸੀਏ ਹੈ ਲੁਬਕੀਲੇ ਲੁਦੀ ਗਨੇਵਿਚ ਉਹਨਾਂ ਦੇ ਘਰੇ ਉਹਨਾਂ ਦੇ ਦਫਤਰ 'ਚ ਰੇਡ ਮਾਰੀ ਉਹ ਜਿਹੜੇ ਸੀਏ ਇਕੱਲੇ ਮੇਰੇ ਨਹੀਂ ਹੈ ਬਹੁਤ ਲੋਕਾਂ ਦੇ ਲਾਇਰ ਹੈਗੇ ਵਕੀਲ ਹੈ ਇਨਕਮ ਟੈਕਸ ਦੇ ਸਭ ਤੋਂ ਵੱਡੇ ਵਕੀਲ ਹੈ ਉਹਨਾਂ ਨੇ ਰੇਡ ਮਾਰੀ ਉਹਨਾਂ ਦਾ ਕੀ ਐਸਜੀਪੀਸੀ ਨਾਲ تعلق ਹੈ ਉਹਨਾਂ ਦਾ ਕੋਈ تعلق ਨਹੀਂ ਉੱਥੇ ਗਏ ਮੇਰੀਆਂ ਕੰਪਨੀਆਂ ਦੀ ਜਿਹੜੀਆਂ ਬੈਲੈਂਸ ਸ਼ੀਟਾਂ ਪਈਆਂ ਸੀ ਉਸੇ ਚੱਕ ਲੈ ਹੋਰ ਕੋਈ ਦੇਖਿਆ ਨਹੀਂ ਮੇਰੇ ਆ ਜੋ ਅਕਾਊਂਟ ਸੀ ਬੈਲੈਂਸ ਚੱਕ ਲੈ ਉਹਦੇ ਬਾਅਦ ਇੱਕ ਹੋਰ ਬਠਿੰਡੇ ਸੀ ਇਹ ਜੇ ਸਾਡਾ ਪੁਰਾਣਾ 10 ਸਾਲ ਪਹਿਲੇ ਉਹ ਸੀਗਾ ਹੁਣ ਹੈ ਹੀ ਨਹੀਂ ਸਾਡੇ ਉਹਦੇ ਦਫ਼ਤਰ ਕਿਸੇ ਉਹਨੂੰ ਲੈ ਕੇ ਕੋਲੀ ਨੂੰ ਵਰਤ ਕੇ ਕਿਉਂਕਿ ਸਿੱਧਾ ਦਾ ਪੰਗਾ ਲੈਂਦੇ ਨਹੀਂ ਦੂਰ ਵਰਤ ਕੇ ਉੱਥੇ ਜਾ ਕੇ ਉੱਥੋਂ ਹੀ ਸਮਾਨ ਚੱਕ ਲੈ ਤੂੰ ਅਸੀਂ ਫੈਸਲਾ ਕੀਤਾ ਸਾਰੀ ਪਾਰਟੀ ਨੇ ਅੱਜ ਕਿਸੇ ਦਾ ਡੀਜੀਪੀ ਕੋਲ ਜਾਣੇ ਆ ਕਿ ਜੇ ਤੁਸੀਂ ਪਰਚਾ ਦੇਣਾ ਫਿਰ ਦਲੇਰੀ ਨਾਲ ਦਿਓ ਸਿੱਧੇ ਦਿਓ ਮਰਦਾ ਮੰਗੂ ਪਰਚਾ ਦਿਓ ਐ ਨਹੀਂ ਹੈ ਕਿ ਲਕੋ ਲਕੋ ਕੇ ਗਰੀਬ ਬੰਦਿਆਂ ਦੇ ਘਰਾਂ ਨੂੰ ਚੱਕ ਕੇ ਉਹਨਾਂ ਦੀ ਲੇਡੀਜ਼ ਨੂੰ ਤੰਗ ਕਰਕੇ ਉਹਨਾਂ ਤੋਂ ਝੂਠੇ ਬਿਆਨ ਦੇ ਕੇ ਅਸੀਂ ਸਮੂਚੀ ਕੋਰ ਕਮੇਟੀ ਅੱਜ ਜੀਜੀਪੀ ਸਾਹਮਣੇ ਪੇਸ਼ ਹੋਈ ਅਸੀਂ ਸਾਰੇ ਆਪਣੇ ਅਕਾਊਂਟ ਆਪਣੇ ਬੈਂਕ ਸਟੇਟਮੈਂਟ ਤੁਹਾਨੂੰ ਦੇ ਰਹੇ ਆ ਜਿਹਦਾ ਜੋ ਚੈੱਕ ਕਰਨਾ ਹੈ ਕਰ ਲੋ ਸਾਨੂੰ ਕੋਈ ਡਰ ਨਹੀਂ ਤੁਸੀਂ ਗ੍ਰਿਫਤਾਰੀ ਦਾ ਆਫਰ ਦਿੱਤਾ ਜੀ ਅਸੀਂ ਕਿਹਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਐਵੇਂ ਲੋਕਾਂ ਨੂੰ ਚੱਕੀ ਜਾਂਦੇ ਹੋ ਮੇਰੇ ਕਿਤੇ EMPLOYEES ਆ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰੀ ਜਾਂਦੇ ਹੋ ਮੈਂ ਕਿਹਾ ਜੇ ਹਿੰਮਤ ਆ ਤੇ ਮੇਰੇ ਤੇ ਪਰਚਾ ਦਿਓ ਦਿਓ ਪਰਚਾ ਮੇਰੇ ਤੇ ਲਓ ਸੱਚ ਬਰਨ ਮੈਂ ਕੋਈ ਭੱਜਿਆ ਤੁਸੀਂ ਆਪ ਹੀ ਕਿਹਾ ਸੀ ਸੁਖਵਲਾਸ ਟਾਉਂਗੇ 5 ਸਾਲ ਹੋ ਗਿਆ ਕਿਉਂ ਨਹੀਂ ਟਾਇਆ ਹੁਣ ਮੇਰਾ ਸਾਰਾ ਕੁਝ ਲੀਗਲ ਹੈ ਬੱਸਾਂ ਕਹਿੰਦੇ ਸੀ ਆ ਜਿਹੜਾ ਮਨ ਆ ਸੋਚਦੇ ਕਿ ਡਰਾ ਲਾਂਗੇ ਸ਼ਰੋਮਨੀ ਖਾਲੀ ਦਲ ਕੋਈ ਡਰਨ ਵਾਲੀ ਪਾਰਟੀ ਨਹੀਂ ਹੈ ਸਭ ਪ੍ਰਕਾਸ਼ ਸਿੰਘ ਬਾਦਲ ਨੇ ਨਾ ਬਾਦਲ ਸਭ ਝੁਕੇ ਨਾ ਡਰੇ ਭਾਵੇਂ 16 16 ਸਾਲ ਜੇਲਾ ਕਟੀਆਂ ਤੇ ਮੈਂ ਕੇਜਰੀਵਾਲ ਨੂੰ ਕਹਿ ਦੇਣਾ ਚਾਹਣਾ ਕਿ ਜੇ ਹਿੰਮਤ ਆ ਤਾਂ ਸਿੱਧਾ ਆ ਮੈਦਾਨ ਦੇ ਵਿੱਚ ਅਮੀ ਪੁਲਿਸ ਨੂੰ ਵਰਤ ਕੇ ਉਹਨਾਂ ਨੂੰ ਉਹਨਾਂ ਤੋਂ ਆਪਣੇ ਹਥਿਆਰ ਬਣਾ ਕੇ ਉਹਨਾਂ ਨੂੰ ਝੂਠੇ ਲੋਕਾਂ ਦੇ ਕਾਨੂੰਨ ਦੀ ਧਜੀਆਂ ਉੜਾ ਕੇ ਤੁਸੀਂ ਆਮ ਲੋਕਾਂ ਨੂੰ ਤੰਗ ਕਰਨ ਦੀ ਲੋੜ ਨਹੀਂ ਹੈ ਜੇ ਕਰਨਾ ਤੇ ਆਓ ਸਿੱਧੇ ਆਓ ਤੇ ਐਸ ਕਰਕੇ ਮੈਂ ਡੀਜੀਪੀ ਸਾਹਿਬ ਨੂੰ ਅਸੀਂ ਗਿਆ ਜੇ ਇਹਨਾਂ ਨੇ ਕੋਈ ਗਲਤ ਕੀਤਾ ਫਿਰ ਸ਼ਰਮ ਨਹੀਂ ਇਕਾਲੀ ਦਲ ਸੜਕਾਂ ਤੇ ਵੀ ਆਊਗੀ ਅਸੀਂ ਘੇਰਾ ਕਰਾਂਗੇ ਪਰ ਜਿੰਨੇ ਮਰਜ਼ੀ ਪਰਚੇ ਦੇ ਦਿਓ ਅਸੀਂ ਪ੍ਰਵਾਹ ਨਹੀਂ ਕਰਾਂਗੇ ਮੈਂ ਉਹਨਾਂ ਨੂੰ ਕਹਿ ਕੇ ਆ ਗਿਆ ਸਿੱਧੀ ਵਾਰਨਿੰਗ ਦੇ ਕੇ ਆ ਗਿਆ ਕਿ ਹੁਣ ਤੁਹਾਡੇ ਤੇ ਆ ਜੇ ਪੰਜਾਬ ਵਿੱਚ ਤੁਸੀਂ ਗੁੰਡਾਗਰਦੀ ਦਾ ਰਾਜ ਰੱਖਿਆ ਜਿਨ੍ਹਾਂ ਦੀ ਗੁੰਡਾਗਰਦੀ ਨਹੀਂ ਅਸੀਂ ਚੱਲਣ ਦੇਣੀ ਪੰਜਾਬ ਪੁਲਿਸ ਨੂੰ ਵਰਤ ਕੇ ਆ ਗੁੰਡਾਗਦੀ ਕਰਨਗੇ ਫਿਰ ਸਾਡੇ ਕੋਲ ਹੀ ਮਰਜ਼ੀ ਵੜਿਆ ਅਸੀਂ ਜੋ ਮਰਜ਼ੀ ਜੇਲ੍ਹਾਂ ਜਾਣਾ ਆਪਾਂ ਕਿਤੇ ਮਰਜ਼ੀ ਫਿਰ ਤਾਂ ਸੜਕਾਂ ਸਾਰੀਆਂ ਜਾਮ ਹੋਣਗੀਆਂ ਫਿਰ ਇਹਨਾਂ ਦੇ ਸਾਰੇ ਅਫਸਰਾਂ ਨੂੰ ਅਸੀਂ ਘਰੋਂ ਨਹੀਂ ਨਿਕਲ ਦੇਵਾਂਗੇ ਗੈਂਸਾ ਧਮਕਾ ਨੇ ਦੇ ਗੈਂਸਾ ਜਿਹੜਾ ਕੰਮ ਪੁਲਿਸ ਦਾ ਗੈਂਗਸਟਰ ਫੜਨਾ ਹੈ ਡਰੱਗਸ ਨੂੰ ਰੋਕਣਾ ਉਹ ਤਾਂ ਕਰਨੀ ਦਾ ਇੱਕੋ ਕੰਮ ਹੈ ਇਹਨਾਂ ਦੇ ਵਹਿਬ ਤੇ ਹੋਰ ਪਤਨੀ ਆ ਜੇ ਬੰਦੇ ਦਿੱਲੀ ਬੈਠੇ ਆ ਜਿਹੜੇ ਰੋਜ਼ ਟੈਲੀਫੋਨ ਕਰ ਕਰਕੇ ਇਹਨੂੰ ਫੜ ਲਓ ਇਹਨੂੰ ਫੜ ਲਓ ਆ ਵਰਕਰ ਨੂੰ ਫੜ ਲਓ ਕਾਲੀਦਲ ਦੇ ਮੀਡੀਆ ਦੇ ਅੱਜ ਸਰ ਪੰਜਾਬੀ ਅੱਜ ਦੇ ਫਿਰ ਰੀਡ ਕੀਤੀ ਗਈ ਹੈ ਮੀਡੀਆ ਅੱਜ ਦੇ ਫਿਰ ਅੱਜ ਰੀਡ ਕੀਤੀ ਮੈਂ ਉਹੀ ਕਹਿਣਾ ਹੈ ਜਿਹੜਾ ਸੋਚਦੇ ਆ ਕਿ ਜਿਹੜਾ ਜਿਹੜਾ ਇਹਨਾਂ ਦੇ ਥੱਲੇ ਨਹੀਂ ਲੱਗਦਾ ਹੁਣ ਉਹਨੂੰ ਅਸੀਂ ਪੂਰਾ ਜ਼ੋਰ ਲਾ ਕੇ ਅਸੀਂ ਉਹਨਾਂ ਨੂੰ ਪੁਲਿਸ ਵਰਤਾਂਗੇ ਮੈਂ ਕਹ ਰਿਹਾ ਭਾਵੇਂ ਵਿਜੀਲੈਂਸ ਵਰਤ ਲੋ ਕੁਛ ਮਰਜ਼ੀ ਕਰ ਲੋ ਪਰ ਜੇ ਤੁਸੀਂ ਤੁਸੀਂ ਅਕਾਲੀ ਦਲ ਨਾਲ ਤੁਸੀਂ ਜੇ ਲਾਉਂਗੇ ਪੰਗਾ ਫਿਰ ਫਿਰ ਲੜਾਈ ਜਦ ਸ਼ੁਰੂ ਕਰਨੀ ਆ ਫਿਰ ਚੱਜ ਨਾ ਕਰਿਓ ਅਸੀਂ ਪਿੱਛੇ ਹਟਣ ਵਾਲੇ ਨਹੀਂ ਸੁਪਰੀਮ ਕੋਰਟ ਪਿੱਛੇ ਗੱਡੀ ਸਰ ਪਿੱਛੇ ਗੱਡੀ ਸਰ ਗੱਡੀ ਉੱਚੀ ਆ ਜੀ ਤਾਂ ਇਹ ਆ ਜਿਹੜੀ ਲੀਡਰਸ਼ਿਪ ਆ ਬਾਹਰ ਆ ਗਈ ਅਰਸ਼ਦੀਪ ਕਲੇਰ ਸਾਡੇ ਨਾਲ ਆ ਕਲੇਰ ਸਾਹਿਬ ਗੱਲਬਾਤ ਤੁਰੀ ਸੀਗੀ 328 ਰੁਪਿਆਂ ਦੇ ਮਾਮਲੇ ਤੋਂ ਇਹ ਕਿਹਾ ਜਾ ਰਿਹਾ ਸੁਪੀਰ ਸਿੰਘ ਬਾਦਲ ਵੱਲੋਂ ਕਿ ਜਿਹੜੇ ਅਕਾਊਂਟ ਆ ਗਿਆ ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਆ ਜੋ